ਚਲੋ ਮੈਂ ਪਿਆਰ ਨਾਲ ਪੁੱਛਣਾ ਮਹਾਰਾਜ ਜੀ, ਤੁਸੀਂ ਇੱਕ ਗੱਲ ਦੱਸੋ ਵੀ ਤੁਸੀਂ ਪੰਜਾਂ ਬਾਣੀਆਂ ਨੂੰ ਮੰਨਦੇ ਹੋ ਮਹਾਰਾਜ ਜੀ? ਮਹਾਰਾਜ ਜੀ ਮੰਨਦੇ ਹੋ ਤੁਸੀਂ? ਹੁਣ ਦੇਖੋ ਵੀਰੇ ਵੀਰੇ ਕਰੀ ਜਾਂਦੇ, ਮੈਨੂੰ ਕਲੀਅਰ ਤਾਂ ਕਰੋ। ਨਹੀਂ ਫਿਰ ਜਾਪ ਸਾਹਿਬ ਨੂੰ ਮੰਨਦੇ ਹੋ ਤੁਸੀਂ? ਜਾਪ ਸਾਹਿਬ ਨੂੰ ਮੰਨਦੇ ਹੋ ਮਹਾਰਾਜ? ਮਹਾਰਾਜ ਜੀ ਹੱਥ ਜੋੜ ਕੇ ਪੁੱਛ ਰਹੇ, ਜਾਪ ਸਾਹਿਬ ਨੂੰ ਮੰਨਦੇ ਹੋ? ਮਹਾਰਾਜ ਟੋਨ ਹੋਰ ਕਿੱਦਾਂ ਦੱਸੋ ਯਾਰ ਉਹਨੂੰ, ਮੇਰੀ ਟੋਨ ਕਿੱਦਾਂ ਦੀ? ਤੁਸੀਂ ਦੱਸ ਦਿਓ, ਤੁਸੀਂ ਕਲੀਅਰ ਕਰ ਦਿਓ ਮੇਰੀ ਟੋਨ ਕਿੱਦਾਂ ਦੀ
ਗੁਰੂ ਸਾਹਿਬ ਵਾਸਤੇ ਜੋ ਮਰਜ਼ੀ ਬੋਲੀ ਜਾਓ।
ਹਨਾ। ਤਾਂ ਸਾਡੀ ਟੋਨ ਦੱਸੋ ਮੈਨੂੰ ਤੁਸੀਂ, ਹਨਾ। ਚਲੋ ਇਹ ਨਹੀਂ ਮੈਂ ਦੱਸਣ, ਮੈਂ ਤਾਂ ਪਤਾ ਕੀ, ਤੁਸੀਂ ਇੱਕ ਗੱਲ ਦੱਸੋ ਪਹਿਲਾਂ, ਪੰਜਾਂ ਬਾਣੀਆਂ ਨੂੰ ਮੰਨਦੇ ਹੋ?
ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਬੋਲੀ ਜਾਓ ਹੈਂ।
ਅੱਜ ਕਥਾ ਕਰ ਦੋਗੇ ਜਾਪ ਸਾਹਿਬ ਦੀ?
ਤੁਸੀਂ ਮੇਰੇ ਕੋਲ ਕਥਾ ਕਰਾ
ਨਹੀਂ ਨਹੀਂ ਨਹੀਂ, ਸੰਗਤ ਚਾਹੁੰਦੀ ਆ ਵੀ ਕਥਾ ਕਰੋ ਆਪਦੀ ਜਾਪ ਸਾਹਿਬ ਦੀ। ਨਹੀਂ ਨਹੀਂ, ਤੇ ਮਤਲਬ ਜਾਪ ਸਾਹਿਬ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਹੀਂ ਨਹੀਂ,
ਗੁਰੂ ਗ੍ਰੰਥ ਸਾਹਿਬ ਦੇ 1430 ਪੰਨੇ ਮੋਗੇ
ਗੁਰੂ ਘਰ ਚ ਲੜਾਈ ਨਹੀਂ ਪਾਉਣੀ।
ਤੁਸੀਂ ਹਾਂ, ਅਸੀਂ ਦੇਖੋ ਪਤਾ
ਨਾ ਨਾ ਨਾ, ਇੱਥੇ ਨਹੀਂ ਹੁੰਦਾ, ਇੱਥੇ ਨਹੀਂ ਹੁੰਦਾ।
ਕਮੇਟੀਆਂ ਇੱਥੇ ਇਦਾਂ ਨਹੀਂ ਹੈਗਾ।
ਇੱਥੇ ਨਹੀਂ ਹੁੰਦਾ।
ਉਹ ਅਮਰੀਕਾ ਅਮਰੂਕਾ ਆਂਦਾ, ਉਹ ਕਮੇਟੀਆਂ ਦਾ ਸਿਕਿਉਰਿਟੀ ਇੱਥੇ ਨਹੀਂ ਹੈਗਾ, ਅਸੀਂ ਕਮੇਟੀਆਂ ਇੱਥੇ।
ਠੀਕ ਨਹੀਂ ਭਾਈ।
ਮੈਂ ਹੁਣ ਜਿਹੜੀ ਬੇਨਤੀ ਕਰਨ ਲੱਗਾ ਉਹਦਾ ਜਵਾਬ
ਤੂੰ ਜੋ ਜਵਾਬ ਉਹਨੂੰ ਟੋਨ ਕਰ
ਓਏ ਵੀਰੇ ਚੁੱਪ ਕਰ ਜਾ, ਤੂੰ ਚੁੱਪ ਕਰ, ਆਪਦੀ ਆਵਾਜ਼ ਥੱਲੇ ਕਰ।
ਚੱਲ ਕਿਵੇਂ ਥੱਲੇ ਕਰ।
ਜਾ ਜਾਣਦੇ ਤੈਨੂੰ ਅਸੀਂ। ਆ ਜਾਓ ਜਦੋਂ ਮਰਜ਼ੀ ਆ ਜਾਓ,
ਜਦੋਂ ਮਰਜ਼ੀ ਆਇਆ ਸੀ ਅੱਗੇ। ਕਿੱਥੇ ਆਉਣਾ ਦੱਸ?
ਜਾਣਦੇ ਤੁਹਾਨੂੰ।
ਕਿੱਥੇ ਆਉਣਾ? ਇਹ
ਘਰੇ ਆ ਜਾ, ਜਾਣਦਾ
ਉਹ ਮਹਾਰਾਜ ਆਪਣਾ ਜੋ ਮਰਜ਼ੀ ਕਰੇ, ਇੱਥੇ ਹੀ ਰਹਿੰਦੇ ਅਸੀਂ।
ਉਹ ਜਾਣਦੇ ਤੂੰ ਜਦੋਂ ਮਰਜ਼ੀ ਦੇਖ ਲੈਂਦੇ ਆਪਾਂ।
ਤੂੰ ਵੱਡਾ
ਇੱਥੇ ਹੀ ਹੈਗੇ ਆ, ਇੱਥੇ ਹੀ ਹੈਗੇ ਆ।
ਬਾਹਰ ਆ ਜਾ।
ਪਰ ਅਸੀਂ ਗੁਰੂ ਘਰ ਚ ਅਸੀਂ ਲੜਾਈ ਨਹੀਂ ਪਾਉਂਦੇ।
ਸਿੰਘਾ ਲੜਨਾ ਨਹੀਂ ਕਿਸੇ ਨੇ, ਲੜਨਾ ਨਹੀਂ ਸਿੰਘਾ, ਆਦਾ ਗੱਲ ਕਰੋ ਸਿੰਘਾ, ਇੱਕ ਮਿੰਟ, ਇੱਕ ਮਿੰਟ।
ਕਿਆ ਤਮਾਸ਼ਾ ਕੀਤਾ ਇਹਨੇ?
ਉਹਨੂੰ ਆਪਾਂ ਨੂੰ
ਨਹੀਂ ਆਹੋ, ਤੂੰ ਸਾਡੇ ਸਿੰਘ ਨੂੰ ਏਦਾਂ ਨਹੀਂ ਬੋਲ ਸਕਦਾ, ਟੋਨ ਥੱਲੇ ਕਰ, ਉੱਚੀ ਕਰ।
ਤੁਸੀਂ ਜਾਪ ਸਾਹਿਬ ਦੀ ਕਥਾ ਕਰੋਗੇ
ਤੂੰ ਗੁਰੂ ਸਾਹਿਬ ਤੇ ਗੱਲ ਕਰੇ, ਤੂੰ ਸਰੋਵਰਾਂ ਤੇ ਗੱਲ ਕਰੇ।
ਨਹੀਂ ਇੱਥੇ ਕਥਾ ਹੋਣੀ।
ਦੇਖੋ, ਤੂੰ ਗੁਰੂ ਤੇਗ ਬਹਾਦਰ ਸਾਹਿਬ ਉੱਤੇ ਬੋਲੇ, ਤੂੰ ਕਿਉਂ ਬੋਲੇ?
ਯਾਰ ਗੱਲ ਖਤਮ ਹੈ ਬਸ।
ਤੂੰ ਗੁਰੂਆਂ ਉੱਤੇ ਕਿਉਂ ਬੋਲੇ?
ਬਸ।
ਹਾਂ ਆਹੋ, ਓਏ ਹੱਥ ਨਹੀਂ ਲਾਣਾ, ਹੱਥ ਨਹੀਂ ਲਾਣਾਗਾ, ਹੱਥ ਨਹੀਂ ਲਾਣਾ, ਹੱਥ ਨਹੀਂ ਲਾਣਾ ਮੈਨੂੰ।
ਤੈਨੂੰ ਅਸੀਂ ਤੇ ਤੂੰ ਹੱਥ ਲਾ ਕੇ
ਤੂੰ ਹੱਥ ਲਾ ਫਿਰ, ਹੱਥ ਲਾ ਹੁਣ, ਤੂੰ ਹੱਥ ਲਾ।
ਗੁੱਡ ਹੈ, ਬਸ ਠੀਕ ਆ, ਧੰਨਵਾਦ ਤੁਹਾਡਾ।
ਕੋਈ ਗੱਲ ਨਹੀਂ।
ਮਿਹਰਬਾਨੀ। ਨਹੀਂ ਨਹੀਂ, ਉੱਤੇ ਤਮਾਸ਼ਾ ਜੇ ਕਰਨਾ ਕਰ ਲਵੇ ਫਿਰ।
ਆ ਜਾ ਉੱਪਰ ਆ ਜਾ। ਨਹੀਂ ਨਹੀਂ,
ਬਾਕੀ ਬੰਦੇ ਵੀ ਸਾਥ ਲਓ ਫਿਰ ਕਰ ਲੈ ਚੱਲ।
ਜਵਾਬ ਦੇ ਕੇ ਜਾਣਾ, ਉੱਪਰ ਨਹੀਂ ਆਉਣਾ। ਇੱਥੇ ਜਵਾਬ ਦਓਗੇ ਤਾਂ ਉੱਪਰ ਬਹਿਣਾ, ਏਦਾਂ ਨਹੀਂ ਬਹਿਣਾ। ਇੱਥੋਂ ਨਹੀਂ ਕਿਤੇ ਜਾਣ ਦੇਣਾ ਸੀ। ਜਾਂ ਤਾਂ ਗੱਲਾਂ ਦਾ ਜਵਾਬ ਦਿਓ ਤੇ ਜਾਂ ਭਾਈ ਉਹ ਰਾਹ ਪਿਆ।
ਆਹੋ,
ਅਸੀਂ ਅਮਰੀਕਾ ਦਾ ਕੰਮ ਨਹੀਂ ਕਰਨਾ, ਪਹਿਲਾਂ ਲਾ ਦਈਏ।
ਸਾਡੀ ਤੁਹਾਡੇ ਨਾਲ ਕੋਈ ਗੱਲਬਾਤ ਜਿੱਦਾਂ ਰਿਪੋਰਟ ਕਮੇਟੀ ਨੇ ਵੀ ਕੰਟਰੋਵਰਸ਼ੀਅਲ ਬੰਦਾ
ਅਸੀਂ ਅਮਰੀਕਾ ਵਾਲਾ ਕੰਮ ਇੱਥੇ ਨਹੀਂ ਹੋਣ ਦੇਣਾ। ਇਹ ਗੁਰਸਿੱਖਾਂ ਦਾ ਗੁਰੂ ਘਰ ਹੈ।
ਨਾ ਨਾ ਬਾਬਾ ਜੀ,
ਕਮੇਟੀ ਵੱਲ ਇੱਥੇ ਖਾਲਸੇ ਦਾ ਪਹਿਰਾ ਹੈ, ਖਾਲਸੇ ਦਾ ਪਹਿਰਾ ਹੈ ਇੱਥੇ।
ਬਾਬਾ ਜੀ,
ਮੁੱਕਦੀ ਗੱਲ ਦੱਸੋ, ਜਿਹਦਾ ਜਾਪ ਸਾਹਿਬ ਦੀ ਕਥਾ ਕਰਨੀ ਪੌੜੀਆਂ ਚੜ੍ਹ ਜਾਓ, ਜੇ ਨਹੀਂ ਕਥਾ ਕਰਨੀ ਫਿਰ ਜਾਓ।
ਧੱਕੇ ਨਾਲ ਤੁਸੀਂ ਤਾਂ ਮੈਨੂੰ ਟੋਨਾ ਸਹੀ ਕਰਾਉਣ ਲੱਗੇ ਹੋ।
ਧੱਕਾ ਬਹੁਤ ਚੱਲਦਾ ਬਾਬਾ ਜੀ, ਥੱਲੇ ਰਿਓ।
ਤੁਸੀਂ ਤਾਂ ਟੋਨਾ ਸਹੀ ਕਰਾਉਣ ਲੱਗੇ ਹੋ।
ਮੈਂ ਜਿਹੜੀ ਤੈਨੂੰ ਬੇਨਤੀ ਕੀਤੀ ਆ, ਹੱਥ ਬੰਨ ਕੇ ਜਾ ਕਰ ਲਓ, ਜਾ ਨਮਸਕਾਰ, ਕੋਈ ਗੱਲ ਨਹੀਂ, ਨਮਸਕਾਰ ਕਰੋ, ਕਰੋ ਨਮਸਕਾਰ, ਕੋਈ ਗੱਲ ਨਹੀਂ।
ਅਸੀਂ ਨਮਸਕਾਰ, ਆਓ ਆਓ ਕਰਾ ਕੇ ਆ ਜਾਓ, ਆਓ ਨਮਸਕਾਰ ਕਰਾ ਲਓ।
ਆਹੋ, ਢਾ ਲੈਣਾ ਉੱਤੇ ਹੀ ਜੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ, ਉਰੇ ਰੁਕ ਜਾਓ ਇੱਕ ਮਿੰਟ। ਉਹਨਾਂ ਨੂੰ ਮੱਥਾ ਟੇਕਣ ਦੇ, ਉਰੇ ਖੜਦਨ ਨੂੰ ਮੱਥਾ ਟੇਕਣ ਦੇ।
ਨਾਨਕ ਮਨੈ ਮਾਹੀ, ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਚਰਨਾਂ ਦੇ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਅਪਾਰ ਕਿਰਪਾ ਰਹਿਮਤ ਦਾ ਸਦਕਾ ਗੁਰੂ ਚਰਨਾਂ ਦੇ ਅੰਦਰ ਜੁੜ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਪਾਵਨ ਬਾਣੀ ਦੇ ਪਾਠ ਆਪ ਸੰਗਤਾਂ ਨੇ ਬੜੇ ਹੀ ਪ੍ਰੇਮ ਭਾਵਨਾ ਸਤਿਕਾਰ ਸਹਿਤ ਸਰਵਣ ਕੀਤੇ ਹਨ। ਸੋ ਹੁਣ ਜਿਵੇਂ ਕਿ ਆਪ ਸੰਗਤਾਂ ਨੂੰ ਭਲੀ ਪ੍ਰਕਾਰ ਇਸ ਗੱਲ ਤੋਂ ਆਪ ਜੀ ਜਾਣੂ ਹੋ, ਜੋ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਭਾਈ ਸਾਹਿਬ, ਇਹ ਗੱਲ ਤੁਸੀਂ ਮੈਨੇਜਮੈਂਟ ਕਮੇਟੀ ਨਾਲ ਕਰੋ। ਹਾਂਜੀ, ਉਹਨਾਂ ਨਾਲ ਕਰ ਲਓ, ਮੈਨੂੰ ਕਰੋ ਹੁਕਮ।
ਬਾਬਾ ਜੀ ਥੱਲੇ ਬੋਲ ਕੇ ਆਏ ਹੋ ਤੁਸੀਂ।
ਮੈਂ ਤੇ ਸਟੇਜ ਤੋਂ ਅਨਾਉਂਸ ਕਰਨਾ।
ਮੱਥਾ ਟੇਕਣ ਆਏ ਆ, ਮੱਥਾ ਟੇਕਣ ਤੇ ਜਾਣ ਭਾਈ ਤੇ ਮਗੜਾ ਨਹੀਂ ਲੱਗਾ।
ਆਹੋ, ਮੱਥਾ ਟੇਕ ਕੇ ਚਲਾ
ਬੇਨਤੀ ਹੈ ਜੀ, ਗੁਰੂ ਦਰਬਾਰ ਦਾ
ਉਹ ਮੱਥਾ ਟੇਕਣ ਨੂੰ ਆਏ ਤੇ ਕਹਿੰਦੇ ਮੱਥਾ ਟੇਕਣ
ਜਾਵੇ, ਇਹ ਨਾ ਹੋਵੇ ਸਾਨੂੰ ਵੀ ਬੋਲਣਾ ਪਵੇ।
ਅਦਬ।
ਕਿਉਂਕਿ ਜਾਪ ਸਾਹਿਬ ਤੁਸੀਂ ਜਾਓ ਜਾਓ, ਕਿਉਂਕਿ ਨਹੀਂ ਨਹੀਂ ਸਾਰੇ ਕੰਮ ਨੇ, ਇਹ ਨਹੀਂ ਕਰੂਗਾ ਜਦੋਂ ਤੱਕ।
ਕੋਈ ਨਹੀਂ ਉਹ ਕਰੂਗਾ ਕਥਾ, ਕੋਈ ਨਹੀਂ ਕਰੂਗਾ, ਇਹ ਨਹੀਂ ਕਰੂਗਾ। ਆਹੋ,
ਗੁਰੂ ਗ੍ਰੰਥ ਸਾਹਿਬ ਤੋਂ ਕਰਨਗੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ ਕਰਨਗੇ, ਪਹਿਲਾਂ ਜੋ ਕੀਤਾ ਉਹਨੇ।
ਦੇਖੋ, ਸਾਰਿਆਂ ਦਾ ਸਤਿਕਾਰ ਹੈ ਇੱਥੇ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਆਉਣਾ, ਜਿਹਨੇ ਆਉਣਾ ਜੀ ਸਦਕੇ ਆਵੇ, ਪਰ ਜਦੋਂ ਪ੍ਰਚਾਰ ਦੀ ਗੱਲ ਆਉਂਦੀ ਹੈ ਨਾ, ਪ੍ਰਚਾਰ ਉਹ ਬੰਦੇ ਕਰ ਸਕਦੇ ਆ ਜਿਨ੍ਹਾਂ ਦਾ ਅਕਾਲ ਤਖਤ ਸਾਹਿਬ ਤੋਂ ਬਿਲਕੁਲ ਡਾਟਾ ਕਲੀਅਰ ਹੋਵੇ। ਹੁਣ ਬੇਨਤੀ ਇਸ ਤਰ੍ਹਾਂ, ਇੱਥੇ ਭਾਈ ਆਪਣੇ ਸਰਬਜੀਤ ਸਿੰਘ ਧੂੰਦਾ ਆਏ ਆ, ਇਹਨਾਂ ਦਾ ਅਸੀਂ ਇਹਨਾਂ ਨੂੰ ਥੱਲੇ ਸਵਾਲ ਕੀਤੇ ਸੀ ਦੋ, ਤੇ ਤੁਸੀਂ ਸਾਨੂੰ ਪਹਿਲਾਂ ਕਲੀਅਰ ਕਰੋ ਵੀ ਜਾਪ ਸਾਹਿਬ ਨੂੰ ਬਾਣੀ ਮੰਨਦੇ ਹੋ?
ਬਾਕੀ ਸਿੰਘਾਂ ਨੂੰ ਵੀ ਕਰੋ।
ਗੋਲ ਮੋਲ ਜਿਹਾ ਜਵਾਬ ਦੇ ਦਿੱਤਾ, ਕੋਈ ਹਾਂ ਨਹੀਂ ਕੋਈ ਨਾ ਨਹੀਂ। ਫਿਰ ਪੁੱਛਿਆ ਵੀ ਪੰਜਾਂ ਬਾਣੀਆਂ ਨੂੰ ਮੰਨਦੇ ਹੋ? ਅਸੀਂ ਕਿਹਾ ਵੀ ਜੇ ਕਥਾ ਕਰਨੀ ਹੈ ਤੁਸੀਂ ਤਾਂ ਭਾਈ ਇੱਥੇ ਜਾਪ ਸਾਹਿਬ ਦੀ ਕਥਾ ਕਰ ਦਿਓ। ਇਹ ਗੁਰਦਾ ਕਹਿੰਦੇ ਗੁਰੂ ਗ੍ਰੰਥ ਸਾਹਿਬ ਵਾਲੇ ਦੀ ਕਥਾ ਕਰਾਂਗੇ। ਇਹਦਾ ਸਿੱਧਾ ਸਿੱਧਾ ਅਰਥ ਪਤਾ ਕੀ ਬਣਦਾ? ਕਿ ਪੰਜਾਂ ਬਾਣੀਆਂ ਤੋਂ ਮੁਨਕਰ ਨੇ। ਮੈਂ ਆਪ ਪੰਥ ਖਾਲਸੇ ਤੋਂ ਪੁੱਛਦਾ, ਮੈਨੂੰ ਇਹ ਦੱਸੋ ਵੀ ਜਿਹੜਾ ਪੰਜਾਂ ਬਾਣੀਆਂ ਨੂੰ ਨਹੀਂ ਮੰਨਦਾ ਉਹ ਗੁਰੂ ਦਾ ਸਿੱਖ ਕਹਾਉਣ ਦੇ ਹੱਕਦਾਰ ਹੈ?
ਨਹੀਂ ਹੈਗਾ।
ਜੇ ਹੈ ਹੱਕਦਾਰ ਤਾਂ ਇੱਥੇ ਆ ਕੇ ਸਿਰ ਇੱਥੇ ਆ ਕੇ ਕਥਾ ਕਰ ਦੇਣ। ਜੇ ਨਹੀਂ ਹੱਕਦਾਰ ਤਾਂ ਭਾਈ ਇੱਕ ਵਾਰੀ ਹੱਥ ਖੜੇ ਕਰਕੇ ਕਹਿ ਦੇਣ ਅਸੀਂ ਉਹਨਾਂ ਦੀ ਕਥਾ ਕਰਾਉਣਾ ਚਾਹੁੰਦੇ ਕਿ ਨਹੀਂ ਕਰਾਉਣਾ ਚਾਹੁੰਦੇ। ਜਿਹੜੇ ਨਹੀਂ ਕਰਾਉਣੇ ਚਾਹੁੰਦੇ ਹੱਥ ਖੜੇ ਕਰ ਦਿਓ।
ਨਹੀਂ ਕਰਾਉਣਾ ਚਾਹੁੰਦੇ।
ਠੀਕ ਹੈ ਜੀ, ਆਹ ਸਾਰੇ ਹੱਥ ਖੜੇ ਦੇਖ ਲਓ। ਡੈਮੋਕ੍ਰੇਸੀ ਆ, ਬਹੁਤ ਗਿਣਤੀ ਹੁੰਦੀ ਆ, ਬਹੁਤ ਗਿਣਤੀ ਹੁੰਦੀ ਆ ਡੈਮੋਕ੍ਰੇਸੀ। ਅਸੀਂ ਇੱਕ ਮੌਕਾ ਦਿੱਤਾ ਭਾਈ ਸਾਹਿਬ, ਅਸੀਂ ਇੱਕ ਮੌਕਾ ਦਿੱਤਾ ਆ। ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਇਹ ਹੁੰਦਾ ਕਿ ਜੇ ਜਿੱਧਰ ਨੂੰ ਬਹੁਤ ਗਿਣਤੀ ਕਰੋ। ਠੀਕ ਹੈ ਜੀ, ਹੁਣ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਥੱਲੇ ਸਾਨੂੰ ਇਹ ਕਿਹਾ ਵੀ ਆਏ ਟੇਕਣਾ, ਮੱਥਾ ਟੇਕਦੇ ਆ 10 ਮਿੰਟ ਦਾ, 20 ਮਿੰਟ ਦਾ, ਅੱਧਾ ਘੰਟਾ ਲੈਣ, ਪਰ ਅਸੀਂ ਇੱਥੇ ਪ੍ਰਣ ਲੈ ਕੇ ਆਏ ਗੁਰੂ ਸਾਹਿਬ ਦੇ ਦਾਸ ਦੇ। ਅਸੀਂ ਇੱਥੇ ਇਹਨਾਂ ਨੂੰ ਇੱਥੇ ਕਥਾ ਨਹੀਂ ਕਰਦੇ ਨਹੀਂ। ਜਿਹੜਾ ਵੀ ਜਿਹੜਾ ਯੂਐਸਏ ਨੂੰ ਪਾ ਕੇ ਆਇਆ, ਜਿਹੜੀ ਲੜਾਈ ਸਿੱਧੂ ਪਾ ਕੇ ਆਇਆ, ਇੱਧਰ ਉੱਧਰ ਪਾ ਕੇ ਆਇਆ, ਇੱਥੇ ਨਹੀਂ ਅਸੀਂ ਕਰਾਂਗੇ। ਇੱਥੇ ਪੰਥ ਖਾਲਸੇ ਦਾ ਪੂਰਾ ਪਹਿਰਾ ਆ। ਜੇ ਫਿਰ ਵੀ ਇਹ ਕੁਛ ਨਹੀਂ ਕਰਨਗੇ, ਗੁਰੂ ਸਾਹਿਬ ਦੇ ਅੱਗੇ ਆਹ ਦੇਖੋ, ਆਹ ਇਹਨਾਂ ਨੂੰ ਅਸੀਂ ਗੁਰੂ ਮੰਨਦੇ ਹਾਂ। ਅਸੀਂ ਇੱਥੇ ਪ੍ਰਣ ਕਰਦੇ ਹਾਂ ਬਈ ਸੀਸ ਦੇਣ ਨਾਲ ਕਥਾ ਨਹੀਂ ਕਰਾਉਂਦੇ। ਆਹ ਆਪਾਂ ਦੀ ਸੀਸ ਦੇਵਾਂਗੇ ਜਦੋਂ ਤੱਕ ਇਹ ਨਹੀਂ ਕਹਿੰਦੇ ਅਸੀਂ ਇੱਥੇ ਜਾਪ ਸਾਹਿਬ ਬਾਣੀ ਨਹੀਂ ਮੰਨਦੇ, ਹਨਾ? ਇਹ ਕਹਿੰਦੇ ਜਾਪ ਸਾਹਿਬ ਬਾਣੀ ਨਹੀਂ ਮੰਨਦੇ, ਜਦੋਂ ਤੱਕ ਇਹ ਕਲੀਅਰ ਨਹੀਂ ਕਰਦੇ ਜਾਪ ਸਾਹਿਬ ਬਾਣੀ ਮੰਨਦੇ ਆ ਔਰ ਜਾਪ ਸਾਹਿਬ ਦੀ ਕਥਾ ਕਰਨੀ ਤੇ ਇੱਥੇ ਆਏ। ਸੰਗਤ ਚਾਹੁੰਦੀ ਆ ਕਿ ਕਥਾ ਕਰਨੀ ਹੈ ਜਾਪ ਸਾਹਿਬ ਦੀ ਕਰਨੀ ਨਹੀਂ ਤਾਂ। ਚਲੋ ਮੈਂ ਪਿਆਰ ਨਾਲ ਪੁੱਛਦਾ ਮਹਾਰਾਜ ਜੀ, ਤੁਸੀਂ ਇੱਕ ਗੱਲ ਦੱਸੋ ਵੀ ਤੁਸੀਂ ਪੰਜਾਂ ਬਾਣੀਆਂ ਨੂੰ ਮੰਨਦੇ ਹੋ? ਮਹਾਰਾਜ ਜੀ, ਮਹਾਰਾਜ ਜੀ ਮੰਨਦੇ ਹੋ ਤੁਸੀਂ? ਹੁਣ ਦੇਖੋ ਵੀਰੇ ਵੀਰੇ ਕਰੀ ਜਾਂਦੇ, ਮੈਨੂੰ ਕਲੀਅਰ ਤਾਂ ਕਰੋ। ਨਹੀਂ ਫਿਰ ਜਾਪ ਸਾਹਿਬ ਨੂੰ ਮੰਨਦੇ ਹੋ ਤੁਸੀਂ? ਜਾਪ ਸਾਹਿਬ ਨੂੰ ਮੰਨਦੇ ਹੋ ਮਹਾਰਾਜ? ਮਹਾਰਾਜ ਜੀ ਹੱਥ ਜੋੜ ਕੇ ਪੁੱਛ ਰਹੇ, ਜਾਪ ਸਾਹਿਬ ਨੂੰ ਮੰਨਦੇ ਹੋ? ਮਹਾਰਾਜ ਟੋਨ ਹੋਰ ਕਿੱਦਾਂ ਦੱਸੋ ਯਾਰ ਉਹਨੂੰ, ਮੇਰੀ ਟੋਨ ਕਿੱਦਾਂ ਦੀ ਤੁਸੀਂ ਦੱਸ ਦਿਓ, ਤੁਸੀਂ ਕਲੀਅਰ ਕਰ ਦਿਓ ਮੇਰੀ ਟੋਨ ਕਿੱਦਾਂ ਦੀ
ਗੁਰੂ ਸਾਹਿਬ ਵਾਸਤੇ ਜੋ ਮਰਜ਼ੀ ਬੋਲੀ ਜਾਓ।
ਹਨਾ। ਤਾਂ ਸਾਡੀ ਟੋਨ ਦੱਸੋ ਮੈਨੂੰ ਤੁਸੀਂ, ਹਨਾ? ਚਲੋ ਇਹ ਨਹੀਂ ਮੈਂ ਦੱਸਣਾ, ਮੈਂ ਪਤਾ ਕੀ, ਤੁਸੀਂ ਇੱਕ ਗੱਲ ਦੱਸੋ ਪਹਿਲਾਂ, ਪੰਜਾਂ ਬਾਣੀਆਂ ਨੂੰ ਮੰਨਦੇ ਹੋ?
ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਬੋਲੀ ਜਾਓ ਹੈਂ।
ਅੱਜ ਕਥਾ ਕਰ ਦੋਗੇ ਜਾਪ ਸਾਹਿਬ ਦੀ?
ਤੁਸੀਂ ਜਿੱਥੇ ਕਰਨਾ ਪ੍ਰੋਗਰਾਮ ਕਰ ਲਓ, ਗੁਰੂ ਘਰ 'ਚ ਨਹੀਂ ਹੋਣਾ।
ਨਹੀਂ ਨਹੀਂ ਨਹੀਂ, ਸੰਗਤ ਚਾਹੁੰਦੀ ਆ ਵੀ ਕਥਾ ਕਰੋ ਆਪਦੀ ਜਾਪ ਸਾਹਿਬ ਦੀ। ਨਹੀਂ ਨਹੀਂ, ਤੇ ਮਤਲਬ ਜਾਪ ਸਾਹਿਬ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਨਹੀਂ ਨਹੀਂ,
ਗੁਰੂ ਗ੍ਰੰਥ ਸਾਹਿਬ ਦੇ 1430 ਪੰਨੇ ਮੋਗੇ।
ਗੁਰੂ ਘਰ ਚ ਲੜਾਈ ਨਹੀਂ ਪਾਉਣੀ।
ਤੁਸੀਂ ਹਾਂ, ਅਸੀਂ ਦੇਖੋ ਪਤਾ ਕਮੇਟੀ ਨਹੀਂ, ਕਮੇਟੀਆਂ ਅਸੀਂ ਕਮੇਟੀਆਂ ਇੱਥੇ ਇਦਾਂ ਨਹੀਂ ਹੈਗਾ।
ਨਾ ਨਾ ਨਾ, ਇੱਥੇ ਨਹੀਂ ਹੁੰਦਾ, ਇੱਥੇ ਨਹੀਂ ਹੁੰਦਾ, ਇੱਥੇ ਨਹੀਂ ਹੁੰਦਾ।
ਇਹ ਉਹ ਅਮਰੀਕਾ ਅਮਰੂਕਾ ਆਂਦਾ, ਉਹ ਕਮੇਟੀਆਂ ਦਾ ਸਿਕਿਉਰਿਟੀਆਂ ਇੱਥੇ ਨਹੀਂ ਹੈਗਾ। ਅਸੀਂ ਕਮੇਟੀਆਂ ਇੱਥੇ, ਠੀਕ ਨਹੀਂ?
ਕੰਟਰੋਵਰਸ਼ੀਅਲ ਗੱਲ ਨਹੀਂ ਚਾਹੁੰਦੇ ਤਾਂ ਨਹੀਂ
ਤੁਸੀਂ ਭਾਈ
ਮੈਂ ਹੁਣ ਜਿਹੜੀ ਬੇਨਤੀ ਕਰਨ ਲੱਗਾ ਉਹਦਾ ਜਵਾਬ ਨਹੀਂ।
ਤੂੰ ਜੋ ਜਵਾਬ ਉਹਨੂੰ ਟੋਨ ਕਰ ਕੇ
ਓਏ ਵੀਰੇ ਚੁੱਪ ਕਰ ਜਾ, ਤੂੰ ਚੁੱਪ ਕਰ, ਆਪਦੀ ਆਵਾਜ਼ ਥੱਲੇ ਕਰ।
ਚੱਲ ਤੂੰ ਥੱਲੇ ਕਰ ਲਾ।
ਪਹਿਲਾਂ ਚੱਲ ਜਾਣ ਦੇ ਤੈਨੂੰ ਅਸੀਂ।
ਤੂੰ ਬਾਪ
ਆ ਜਾਓ ਜਦੋਂ ਮਰਜ਼ੀ ਆ ਜਾਓ, ਜਦੋਂ ਮਰਜ਼ੀ ਆਇਆ ਸੀ ਅੱਗੇ।
ਕੀ ਯਾਰ ਕਿੱਥੇ ਆਉਣਾ ਦੱਸ?
ਜਾਣ ਦੇ, ਜਾਣ ਦੇ ਤੁਹਾਨੂੰ।
ਨਾ ਨਾ ਦੱਸ ਕਿੱਥੇ ਆਉਣਾ? ਇਹ ਨਾ ਜਿਆਦਾ ਤੂੰ ਕਹਿੰਦਾ।
ਆ ਜਾ, ਆ ਜਾ, ਆ ਜਾਣਦਾ ਮੈਂ ਸੁੰਦਰ।
ਅਰੇ ਯਾਰ ਤੂੰ ਜਾ, ਤੂੰ ਆਪਣਾ ਜੋ ਮਰਜ਼ੀ ਕਰ, ਇੱਥੇ ਹੀ ਰਹਿੰਦੇ ਅਸੀਂ।
ਉਹ ਜਾਣਦੇ ਤੂੰ ਜਦੋਂ ਦੇਖ ਲੈਂਦੇ ਆਪਾਂ।
ਉਹ ਮਹਾਰਾਜ
ਤੂੰ ਵੱਡਾ ਬਦਮਾਸ਼ ਬਣਿਆ ਫਿਰਦਾ।
ਓਏ ਇੱਥੇ ਹੀ ਹੈਗੇ ਆ, ਇੱਥੇ ਹੀ ਹੈਗੇ ਆ।
ਆਇਆ ਬਾਹਰ ਆ ਜਾ।
ਨਹੀਂ, ਪਰ ਅਸੀਂ ਗੁਰੂ ਘਰ ਚ ਅਸੀਂ ਲੜਾਈ ਨਹੀਂ ਪਾਉਂਦੇ।
ਸਿੰਘਾ ਸਿੰਘਾ ਸਿੰਘਾ, ਲੜਨਾ ਨਹੀਂ ਕਿਸੇ ਨੇ, ਲੜਨਾ ਨਹੀਂ ਸਿੰਘਾ। ਆਦਾ ਗੱਲ ਨਾ ਕਰੋ ਸਿੰਘਾ, ਇੱਕ ਮਿੰਟ, ਇੱਕ ਮਿੰਟ ਸਿੰਘਾ, ਗੱਲ ਇੱਕ ਮਿੰਟ।
ਕਿਆ ਤਮਾਸ਼ਾ ਕੀਤਾ ਇਹਨੇ? ਆ ਤੇਰੇ ਨਹੀਂ ਆਹੋ, ਤੂੰ ਸਾਡੇ ਸਿੰਘ ਨੂੰ ਏਦਾਂ ਨਹੀਂ ਬੋਲ ਸਕਦਾ, ਟੋਨ ਥੱਲੀ ਕਰ, ਉੱਚੀ ਕਰ।
ਉਹਨੂੰ ਆਪਾਂ ਨੂੰ ਜਵਾਬ ਚਾਹੀਦਾ ਮਹਾਰਾਜ। ਤੁਸੀਂ ਜਾਮ ਸਾਹਿਬ ਦੀ ਗੱਲਾਂ ਕਰੋਗੇ ਜੇ ਨਹੀਂ ਕਰਨੀ ਫਿਰ ਜਾਓ।
ਤੂੰ ਗੁਰੂ ਸਾਹਿਬ ਤੇ ਗੱਲ ਕਰੇ, ਤੂੰ ਸਰੋਵਰਾਂ ਤੇ ਗੱਲ ਕਰੇ।
ਆਬੇ ਜਾਓ ਤੁਸੀਂ, ਫੇਰ ਨਹੀਂ ਇੱਥੇ ਕਥਾ ਹੋਣੀ।
ਦੇਖੋ, ਤੂੰ ਗੁਰੂ ਤੇਗ ਬਹਾਦਰ ਸਾਹਿਬ ਉੱਤੇ ਬੋਲੇ, ਤੂੰ ਕਿਉਂ ਬੋਲੇ ਗੁਰੂ ਗ੍ਰੰਥ?
ਜਾ ਯਾਰ, ਗੱਲ ਖਤਮ ਹੈ ਬਸ। ਤੂੰ ਇੱਥੇ ਰੌਲਾ ਪਵਾ ਨਾ
ਲੋਕੀ ਤੂੰ ਗੁਰੂਆਂ ਉੱਤੇ ਕਿਉਂ ਬੋਲੇ?
ਬਸ।
ਤੁਸੀਂ ਕਰੋ, ਤੁਸੀਂ ਕਰੋ ਗੱਲ ਬਸ।
ਹਾਂ, ਓਏ ਹੱਥ ਨਹੀਂ ਲਾਣਾ, ਹੱਥ ਨਹੀਂ ਲਾਣਾਗਾ, ਹੱਥ ਨਹੀਂ ਲਾਣਾ,
ਆਹੋ,
ਤੈਨੂੰ ਅਸੀਂ ਤੇ ਹੱਥ ਲਾ ਕੇ ਤੇਰੇ ਤੋਂ ਹੀ ਹੱਥ ਲਾ ਕੇ ਕਰਾਉਣਾ ਯਾਰ।
ਹੱਥ ਨਹੀਂ ਲਾਣਾ ਮੈਨੂੰ। ਤੂੰ ਹੱਥ ਲਾ ਫਿਰ, ਹੱਥ ਲਾ ਹੁਣ, ਤੂੰ ਹੱਥ ਲਾ।
ਨਾ ਨਾ ਗੁੱਡ ਹੈ, ਬਸ ਠੀਕ ਆ, ਧੰਨਵਾਦ ਤੁਹਾਡਾ, ਮਿਹਰਬਾਨੀ।
ਖੁਸ਼ ਰਹੋ।
ਮਿਹਰਬਾਨੀ। ਨਹੀਂ ਨਹੀਂ ਨਹੀਂ, ਉੱਤੇ ਤਮਾਸ਼ਾ ਜੇ ਕਰਨਾ ਕਰ ਲਵੇ ਫਿਰ। ਆ ਜਾ ਉੱਪਰ ਆ ਜਾ।
ਨਹੀਂ ਨਹੀਂ,
ਬਾਕੀ ਬੰਦੇ ਵੀ ਸਾਥ ਲਓ ਫਿਰ ਕਰ ਲੈ ਚੱਲ।
ਜਵਾਬ ਦੇ ਕੇ ਜਾਇਆ ਉੱਪਰ ਨਹੀਂ ਆਉਣਾ। ਇੱਥੇ ਜਵਾਬ ਦਓਗੇ ਤਾਂ ਉੱਪਰ ਬਹਿਣਾ, ਏਦਾਂ ਨਹੀਂ ਬਹਿਣਾ। ਇੱਥੋਂ ਨਹੀਂ ਕਿਤੇ ਜਾਣ ਦੇਣਾ ਸੀ।
ਨਾ ਨਾ, ਨਹੀਂ ਦੇਣਾ ਪੂਰਾ।
ਜਾਂ ਤਾਂ ਗੱਲਾਂ ਦਾ ਜਵਾਬ ਦਿਓ ਤੇ ਜਾਂ ਬਈ ਉਹ ਰਾਹ ਪਿਆ।
ਆਹੋ, ਕਮੇਟੀ ਆਪਣੇ ਵਕੀਲ ਕੋਲੋਂ ਭੇਜੋ ਸਾਨੂੰ, ਸਾਡੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ।
ਅਸੀਂ ਅਮਰੀਕਾ ਦਾ ਕੰਮ ਨਹੀਂ ਚਾਹੁੰਦੇ, ਪਹਿਲਾਂ ਦੱਸ ਦਈਏ।
ਜਿੱਦਾਂ ਰਿਕਾਰਡ ਦੀਆਂ ਕਮੇਟੀ ਨੇ ਵੀ ਪਹੁੰਚੋ ਵਰਕਰ ਬੰਦਾ ਉੱਥੇ।
ਅਸੀਂ ਅਸੀਂ ਅਮਰੀਕਾ ਵਾਲਾ ਕੰਮ ਇੱਥੇ ਨਹੀਂ ਆਉਣ ਦੇਣਾ। ਇਹ ਗੁਰਸਿੱਖਾਂ ਦਾ ਗੁਰੂ ਘਰ ਹੈ, ਇਹਦਾ ਨਾਂ ਕਮੇਟੀ ਵਰਨ।
ਨਾ ਨਾ ਬਾਬਾ ਜੀ, ਬਾਬਾ ਜੀ, ਇੱਕ ਮਿੰਟ ਬਾਬਾ ਜੀ, ਬਾਬਾ ਜੀ,
ਇੱਥੇ ਖਾਲਸੇ ਦਾ ਪਹਿਰਾ ਆ, ਖਾਲਸੇ ਦਾ ਪਹਿਰਾ ਇੱਥੇ। ਸਿੱਧੀ ਗੱਲ ਦੱਸੋ, ਜਿਹਦਾ ਜਾਪ ਸਾਹਿਬ ਦੀ ਕਥਾ ਕਰਨੀ ਪੌੜੀਆਂ ਚੜ੍ਹ ਜਾਓ, ਜੇ ਨਹੀਂ ਕਥਾ ਕਰਨੀ ਫਿਰ ਜਾਓ ਭਾਈ। ਇਹ ਧੱਕੇ ਨਾਲ ਤੁਸੀਂ ਤਾਂ ਮੈਨੂੰ ਟੋਨਾ ਸਹੀ ਕਰਾਉਣ ਲੱਗੇ ਹੋ, ਤੁਸੀਂ ਤਾਂ ਟੋਨਾ ਸਹੀ ਕਰਾਉਣ ਲੱਗੇ ਹੋ।
ਚੰਗਾ ਬਹੁਤ ਚੱਲਦਾ ਬਾਬਾ ਜੀ, ਥੱਲੇ ਰਿਓ। ਮੈਂ ਜਿਹੜੀ ਤੈਨੂੰ ਬੇਨਤੀ ਕੀਤੀ ਆ, ਹੱਥ ਬੰਨ ਕੇ ਜਾਓ ਕਰ ਲਓ, ਜਾਓ ਜਾਓ, ਕੋਈ ਗੱਲ ਨਹੀਂ, ਨਮਸਕਾਰ ਕਰਨ ਕਰੋ, ਕਰੋ ਨਮਸਕਾਰ, ਕੋਈ ਗੱਲ ਨਹੀਂ।
ਅਸੀਂ ਨਮਸਕਾਰ, ਆਓ ਆਓ ਕਰਾ ਕੇ ਆਓ ਕਰਾ, ਆਓ ਨਮਸਕਾਰ ਕਰਾ ਲਓ।
ਆਹੋ, ਢਾ ਲੈਣਾ ਉੱਤੇ ਹੀ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ, ਉਰੇ ਰੁਕ ਜਾਓ ਇੱਕ ਮਿੰਟ। ਉਹਨਾਂ ਨੂੰ ਮੱਥਾ ਟੇਕਣ ਦੇ, ਉਰੇ ਖੜਦਨ ਨੂੰ ਮੱਥਾ ਟੇਕ ਲੈਣ ਦੇ।
ਨਾਨਕ ਮਨੈ ਮਾਹੀ ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।